ਆਈ ਇਹ ਤੋੜੀਆਂ ਆਪਣੇ ਖੇਤ ਚੋਂ ਤਾਜ਼ੀਆਂ ਵਧੀਆ ਅੱਲਾਂ। ਅੱਲਾਂ ਕਹਿੰਦੇ ਆ ਇੱਧਰ ਰਾਜਸਥਾਨ ਹਰਿਆਣੇ 'ਚ, ਲੋਕੀ ਵੀ ਕਹਿੰਦੇ ਆ।
ਹਾਂ, ਲੋਕੀ ਵੀ ਕਹਿੰਦੇ।
ਹਾਂ, ਇਹ ਹੈ ਕੱਦੂ, ਤਾਜ਼ੇ ਖੇਤਾਂ ਦੇ ਟਮਾਟਰ ਤੇ ਪਾਲਕ ਗਰਮੀਆਂ ਦਾ। ਇਹ ਤਰ੍ਹਾਂ ਜਾਂਦੀ, ਇਹ ਤੋਂ ਪਹਿਲਾਂ ਵਿਕ ਚੁੱਕੀਆਂ, ਥੋੜੀਆਂ ਰਹਿ ਗਈਆਂ। ਇਹ ਪਪੀਤਾ, ਸਾਰੀਆਂ ਸਬਜ਼ੀਆਂ ਰੱਖਦਾ ਇਹ ਬਾਬਾ। ਤੇ ਹੁਣ ਇਹਦੇ ਤੇ ਪਾ ਇਹ ਲੋ ਜੀ, ਇਹ ਹੁਣ ਇਹਨੇ ਪਾਤੇ ਗਿੱਲੇ ਗੱਟੇ, ਤਾਂ ਕਿ ਜਿਵੇਂ ਗਰਮੀ ਦਾ ਮਹੀਨਾ ਰੁੱਤ ਹੈ ਤਾਂ ਇਹ ਸਬਜ਼ੀ ਸੁੱਕਦੀ ਨਹੀਂ ਤੇ ਵੀ ਜਾਂਦੀ ਹੈ, ਪਈ ਰਹਿੰਦੀ ਹੈ ਤਾਜ਼ੀ ਦੀ ਤਾਜ਼ੀ।
ਹਾਂਜੀ ਹਾਂਜੀ ਹਾਂਜੀ।
ਤੇ ਇੱਥੇ ਕੋਈ ਇਹ ਨਹੀਂ ਵੀ ਆਪਣਾ ਕੋਈ ਹੋਰ ਥੋੜਾ ਥੋੜਾ ਪਾਣੀ ਵੀ ਛਿੜਕ ਦਿੰਦਾ ਤੇ ਤਾਂ ਕਿ ਇਹਦੇ ਨਾਲ ਬਾਬਾ ਵਧੀਆ ਫਿਰ ਰਹਿੰਦਾ।
ਹਾਂ, ਹਾਂਜੀ ਹਾਂਜੀ।
ਇਹਨਾਂ ਕੱਦੂਆਂ ਦਾ ਤਾਂ ਲੱਖਾਂ ਰੁਪਇਆ ਵੱਟਿਆ ਜਾਂਦਾ। ਤੁਹਾਨੂੰ ਅੱਗੇ ਆਪਾਂ ਜਿੱਥੋਂ ਤੋੜ ਕੇ ਲਿਆਉਂਦੇ ਆ ਉਹ ਬੱਲਾਂ ਵੀ ਦਿਖਾਵਾਂਗੇ, ਉਹ ਖੇਤ ਵੀ ਦਿਖਾਵਾਂਗੇ। ਤੇ ਠੀਕ ਹੈ ਬਾਬਾ, ਕਿੰਨਾ ਕੁ ਥਾਂ ਲਾਇਆ ਵੈ?
ਲਾਇਆ ਕੋਈ ਅੱਧਾ ਕਿੱਲਾ, ਅੱਧਾ ਕਿੱਲਾ ਲਾਇਆ।
ਹਾਂ,
ਬਹੁਤ ਬਹੁਤ ਲਹਿੰਦੀਆਂ, ਟੋਕਰਿਆਂ ਦੇ ਟੋਕਰੇ, ਟੋਕਰਿਆਂ ਦੇ ਟੋਕਰੇ,
ਤੇ ਲਹਿੰਦੀਆਂ ਬਹੁਤ ਹੈ, ਟੋਕਰੇ ਦੇ ਟੋਕਰੇ। ਹੁਣ ਤਾਂ ਵਿਕ ਚੁੱਕੀਆਂ ਕਾਫੀ, ਹੁਣ ਤਾਂ ਵੇਚ ਹਟਿਆ ਇਹ, ਹੁਣ ਤਾਂ ਇਹ ਤਾਂ ਬਸ ਜੋ ਕਹਿੰਦੇ ਹੁੰਦੇ ਰੂੰਗਾ ਹੀ ਰਹਿ ਗਿਆ, ਕਿਉਂਕਿ ਤਾਜ਼ੀ ਸਬਜ਼ੀ ਹਰ ਇੱਕ ਦਾ ਦਿਲ ਕਰਦਾ ਲਿਜਾਣ ਨੂੰ, ਖਾਣ ਨੂੰ
ਰੂੰਗਾ ਹੀ ਰੂੰਗਾ ਹੀ।
ਪਾਲਕ ਲੈ ਗਿਆ ਸੀਗਾ ਸੁਖਦੇਵ, ਅੱਧਾ ਕਿਲੋ ਤੇ ਪੰਜ ਰੁਪਏ ਵਾਲਾ ਹੀ ਫਿਰਦੇ ਤੁਹਾਨੂੰ।
ਹੈ। ਹਾਂ ਹੋ ਜੀ, ਹੁਣ ਆਪਾਂ ਤੁਹਾਨੂੰ ਉਹ ਦਿਖਾਵਾਂਗੇ ਖੇਤ ਜਿੱਥੋਂ ਇਹ ਤੋੜ ਕੇ ਲਿਆਉਂਦੇ ਆ। ਮਿੱਤਰੋ, ਆਹ ਹੈ ਆਪਣਾ ਉਹ ਖੇਤ, ਛੋਟਾ ਜਿਹਾ ਬਗੀਚਾ, ਛੋਟਾ ਜਿਹਾ ਖੇਤ ਜਿਹਦੇ ਵਿੱਚ ਟੋਕਰਿਆਂ ਦੇ ਟੋਕਰੇ ਕੱਦੂ ਅੱਲਾਂ ਲਹਿੰਦੀਆਂ ਨੇ ਲੋਕੀ ਜਾਣਦੀ। ਤੇ ਇਦੋਂ ਪਹਿਲਾਂ ਇਹਨਾਂ ਨੇ ਤੋੜ ਲਿਆ ਆਪਣੇ ਦੂਸਰੇ ਬਾਈਆਂ ਨੇ। ਮੈਂ ਥੋੜਾ ਲੇਟ ਹੋ ਗਿਆ, ਕਿਸੇ ਕਾਰਨ ਕੋਈ ਕੰਮ ਗਿਆ ਸੀ ਤੇ ਵੀਡੀਓ ਉਸ ਟਾਈਮ ਤੋੜਦਿਆਂ ਦੀ ਨਹੀਂ ਬਣਾ ਸਕਿਆ। ਛੋਟੇ ਜਿਹੇ ਖੇਤ ਬਗੀਚੇ ਦੇ ਵਿੱਚੋਂ ਤੇ ਤੁਸੀਂ ਦੇਖਦੇ ਹੋ ਹਾਂ ਕਿੰਨਾ ਸੋਹਣਾ ਫਲ ਲੱਗਿਆ ਤੇ ਕੱਦੂ ਅੱਲਾ ਫੁੱਲ ਬਟਾ ਫੁੱਲ ਆਰੇ ਫਲ ਪੂਰਾ ਹੈ ਤੇ ਬਹੁਤ ਸੋਹਣੇ ਕੱਦੂ, ਤੇ ਇਹਦੇ ਵਿੱਚੋਂ ਲੱਖਾਂ ਦੀ ਆਮਦਨ ਹੋ ਜਾਂਦੀ ਹੈ ਬਾਈ, ਸਹੀ ਟਾਈਮ ਤੇ ਸਹੀ ਤਰੀਕੇ ਨਾਲ ਬਿਜਾਈ ਹੋ ਜਾਵੇ ਤੇ ਸਬਜ਼ੀ ਦੇ ਵਿੱਚ ਬਹੁਤ ਪੈਸਾ ਹੈ ਅਗਰ ਜਦੋਂ ਰੇਟ ਸਹੀ ਮਿਲ ਜਾਂਦਾ। ਆ ਦੇਖੋ, ਤੁਹਾਨੂੰ ਦਿਖਾਉਂਦੇ ਆ ਗੁੱਛਿਆਂ ਦੇ ਗੁੱਛੇ ਲੱਗੇ ਪਏ ਆ, ਵਿੱਚ ਹੀ ਕੱਦੂ ਹੈ, ਅੱਲਾ ਹੈ, ਰਲਮੀ ਲਾ ਰੱਖਿਆ ਟੋਕਰੇ ਦੇ ਵਿੱਚ, ਤੁਹਾਨੂੰ ਦਿਖਾਇਆ ਹੈ। ਆਹ ਦੇਖੋ, ਗੁੱਛਾ ਇਹਨੂੰ ਕਹਿੰਦੇ ਆ। ਹਾਂ, ਮੈਂ ਬੋਲਿਆ ਸੀ ਨਾ ਵੀ ਗੁੱਛਿਆਂ ਦੇ ਗੁੱਛੇ ਐ ਲੱਗੇ ਆ। ਤੇ ਆ ਛੋਟੇ ਜਿਹੇ ਖੇਤ ਦੇ ਵਿੱਚੋਂ ਬਾਈ ਆਪਾਂ ਲੱਖਾਂ ਰੁਪਏ ਦੀ ਸਬਜ਼ੀ ਕੱਢ ਲੈਂਦੇ। ਇਹ ਮਿਲਦਾ ਰੇਟ ਉਦੋਂ ਹੀ ਹੈ ਜਦੋਂ ਗੇਤੀ ਫਸੇਤੀ ਸਬਜ਼ੀ ਦਾ, ਜਾਂ ਤਾਂ ਗੇਤਿਆਂ ਦਾ ਕੱਦੂ ਤੋਰੀਆਂ ਵੀ ਤਿਆਰ ਕਰਨੇ ਆ, ਬੱਲਾਂ ਚੜਾ ਰੱਖੀਆਂ ਇਹ ਵੀ ਤਾਂ। ਤੇ ਹਰ ਇੱਕ ਬੂਟੇ ਨੂੰ ਬਹੁਤ ਵਧੀਆ ਫਲ। ਤੇ ਇਹ ਆਪਾਂ ਸਬਜ਼ੀ ਬੀਜਣ ਲੱਗੇ ਥੋੜ੍ਹਾ ਜਿਹਾ ਬੀਜ ਦੀ ਵੈਰਾਈਟੀ ਜ਼ਰੂਰ ਦੇਖਿਆ ਕਰੋ, ਵਧੀਆ ਕਿਸਮ ਦਾ ਬੀਜ ਹੋਵੇ ਤੇ ਇਹ ਨਾ ਹੋਵੇ ਉਹੀ ਸਸਤਾ ਜਿਹਾ ਖਰੀਦ ਲਿਆ। ਵਧੀਆ ਕਿਸਮ ਦਾ ਬੀਜ ਹੋਵੇ ਤਾਂ ਫਿਰ ਸਾਰੇ ਭਾਂਗੇ ਕੱਢ ਦਿੰਦਾ, ਜਿਵੇਂ ਕਹਿੰਦੇ ਹੁੰਦੇ ਆ ਭਾਂਗੇ, ਪੰਜਾਬੀ ਦਾ ਸ਼ਬਦ ਹੈ ਇਹ, ਭਾਂਗੇ ਕੱਢ ਤੇ ਸਾਰੇ। ਤੇ ਬੱਲਾਂ ਬਹੁਤ ਵਧੀਆ ਆਪਣੀਆਂ, ਥੋੜ੍ਹਾ ਜਿਹਾ ਖੇਤ ਹੈ, ਹਲੇ ਬੱਲਾਂ ਪੂਰੀ ਗਰੋਥ ਕਰ ਰਹੀਆਂ ਨੇ, ਗਰੋਥ ਤੋਂ ਪਹਿਲਾਂ ਹੀ ਬਹੁਤ ਜ਼ਿਆਦਾ ਫਲ ਲੱਗਿਆ ਵੇ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਲਾਈਵ ਤਸਵੀਰਾਂ ਤੁਹਾਨੂੰ ਵਿਖਾਈਆਂ ਨੇ ਸਾਰੀਆਂ, ਚੱਲ ਫਿਰ ਕੇ ਦਿਖਾਈ ਜਾਂਦੇ ਆਹ ਦੇਖੋ। ਤੇ ਬਹੁਤ ਹੀ ਫੋਨ ਆ ਗਿਆ ਸੀ ਵਿੱਚ, ਤਾਂ ਕਰਕੇ ਥੋੜ੍ਹਾ ਜਿਹਾ ਰੁਕਣਾ ਪੈ ਗਿਆ। ਇਹ ਆਪਣਾ ਛੋਟਾ ਜਿਹਾ ਬਗੀਚਾ ਤੇ ਖੇਤ, ਤੇ ਆ ਪਈਆਂ ਅੱਲਾਂ ਹੀ ਅੱਲਾਂ ਤੇ ਬੱਲਾਂ ਹੀ ਬੱਲਾਂ। ਬੱਲਾਂ ਥੋੜੀਆਂ ਛੋਟੀਆਂ ਤੇ ਪਰ ਸਬਜ਼ੀ ਪੂਰੀ ਹੈ। ਇਹ ਤੁਹਾਨੂੰ ਓਰੀਜਨਲ ਵੀਡੀਓ ਦਿਖਾ ਰਹੇ ਹਾਂ, ਕੋਈ ਐ ਨਹੀਂ ਜੋ ਹੈ ਤੁਹਾਡੇ ਸਾਹਮਣੇ ਹੈ। ਆ ਪਏ ਨੇ ਗੁੱਛਿਆਂ ਦੇ ਗੁੱਛੇ ਲੱਗੇ ਤੇ ਟੋਕਰੇ ਭਰੇ, ਤੁਸੀਂ ਪਹਿਲਾਂ ਵੀਡੀਓ ਦੇ ਵਿੱਚ ਦਿਖਾਤੇ। ਵਿਆਹ ਵਾਲਾ ਮੁੰਡਾ ਆ ਗਿਆ ਅੱਜ, ਆਇਆ ਪਤਾ ਨਹੀਂ ਕੀ ਕੁਛ ਕਿੱਡੀਆਂ ਕੁ ਪਾਲਟੀਆਂ ਸ਼ਾਲਟੀਆਂ ਕਰੂਗਾ ਵਿਆਹ ਵਾਲਾ ਮੁੰਡਾ।
ਵਿਆਂਦੜ ਆ ਗਿਆ ਕਿ ਨਹੀਂ?
ਵਿਆਂਦੜ ਹੈਂ ਆਈ ਜਾਂਦੇ।